ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Gagandeep Rattol. ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਸਰਕਾਰ ਆਉਂਦੀ ਆ, ਸਵੈ ਘੋਸ਼ਿਤ ਕੱਟੜ ਇਮਾਨਦਾਰਾਂ ਦੀ ਸਰਕਾਰ, ਕ੍ਰਾਂਤੀਕਾਰੀਆਂ ਦੀ ਸਰਕਾਰ, ਇਨਕਲਾਬੀਆਂ ਦੀ ਸਰਕਾਰ, ਜਿਹੜੀ ਹਰ ਕੰਮ ਦੇ ਵਿੱਚ ਕ੍ਰੈਡਿਟ ਲੈਂਦੀ ਨਹੀਂ ਥੱਕਦੀ ਕਿ ਸੱਤਰ ਸਾਲ ਦੇ ਵਿੱਚ ਆਹ ਵੀ ਪਹਿਲੀ ਵਾਰ ਹੋਇਆ, ਸੱਤਰ ਸਾਲ ਦੇ ਵਿੱਚ ਆਹ ਵੀ ਪਹਿਲੀ ਵਾਰ ਹੋਇਆ। ਪਰ ਅੱਜ ਤੁਹਾਨੂੰ ਮੈਂ ਦੱਸਦਾ ਕਿ ਸੱਤਰ ਸਾਲ ਦੇ ਵਿੱਚ, ਅਠੱਤਰ ਸਾਲ ਦੇ ਵਿੱਚ ਇਹ ਵੀ ਪਹਿਲੀ ਵਾਰ ਹੋਇਆ ਕਿ ਚੰਨੀ ਸਰਕਾਰ PTI ਦੀਆਂ ਦੋ ਹਜ਼ਾਰ ਪੋਸਟਾਂ ਕੱਢ ਕੇ ਜਾਂਦੀ ਆ ਤੇ ਇਸ ਸਰਕਾਰ ਨੇ ਸਾਢੇ ਤਿੰਨ ਸਾਲ ਬਾਅਦ ਕਰੀਬ ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ। ਉਹ ਚੰਨੀ ਸਰਕਾਰ ਦੀਆਂ ਦੋ ਹਜ਼ਾਰ ਪੋਸਟਾਂ ਕੱਢੀਆਂ, ਇਸ ਸਰਕਾਰ ਨੇ ਵਾਪਸ ਲੈ ਲਈਆਂ। ਸਰਕਾਰ ਦੀ ਇੱਕ ਵਾਰ ਫਿਰ ਨਲਾਇਕੀ ਤੇ ਸਰਕਾਰ ਦਾ ਨਖਿੱਧਪਣਾ ਫਿਰ ਇੱਕ ਵਾਰ ਸਾਹਮਣੇ ਆਇਆ ਕਿ ਨੋਟੀਫਿਕੇਸ਼ਨ ਕਰਨ ਤੋਂ ਕੁਝ ਦਿਨਾਂ ਬਾਅਦ ਹੀ ਇਹ ਕੇਸ ਕੋਰਟ ਦੇ ਵਿੱਚ ਚਲਿਆ ਗਿਆ, ਕਿਉਂਕਿ ਜਦ ਸਰਕਾਰ ਸਾਢੇ ਤਿੰਨ ਸਾਲ ਦਾ ਸਮਾਂ ਲੈਂਦੀ ਹੈ ਨਵੀਂ ਸਰਕਾਰ ਆ ਕੇ, ਤਾਂ ਪਹਿਲਾਂ ਜੋ ਮਸਲੇ ਸੀ ਉਹ ਕਿਉਂ ਨਹੀਂ ਸੁਲਝਾਏ ਗਏ, ਐਲੀਜੀਬਿਲਟੀ ਕਿਉਂ ਨਹੀਂ ਬਣਾਈ ਗਈ, ਜੋ ਪਹਿਲਾਂ ਕੈਂਡੀਡੇਟਸ ਦੇ ਦੂਜਿਆਂ ਦੇ ਇਤਰਾਜ਼ ਸੀ ਉਹ ਕਿਉਂ ਨਹੀਂ ਸਾਰੇ ਹੱਲ ਕੀਤੇ ਗਏ। ਤਾਂ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਇੱਕ ਕੈਂਡੀਡੇਟ ਨੇ ਬਾਈ ਬਹਾਦਰ ਸਿੰਘ ਨੇ, ਤੇ ਇਹਨਾਂ ਪੋਸਟਾਂ ਲਈ ਲੰਮੇ ਸਮੇਂ ਤੋਂ ਲੜ ਰਹੇ ਨੇ, ਆਪਣੀ ਜਥੇਬੰਦੀ ਦੀ ਆਵਾਜ਼ ਬਣੇ ਹੋਏ ਨੇ। ਮੇਰੇ ਨਾਲ ਨੇ, ਗੱਲਬਾਤ ਸ਼ੁਰੂ ਕਰਦੇ ਹਾਂ, ਸਮਝਦੇ Akhar ਮਸਲਾ ਸਾਰਾ ਕੀ ਹੈ। ਬਾਈ ਸਵਾਗਤ ਹੈ ਤੁਹਾਡਾ Akhar ਤੇ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਅੱਛਾ ਬਾਈ, ਜਿਸ ਤਰ੍ਹਾਂ ਮੈਂ ਮੋਟਾ ਮੋਟਾ ਇੰਟਰਵਿਊ 'ਚ ਦੱਸਿਆ, ਮੈਂ ਹੁਣ ਜਰਾ ਇਹਨੂੰ ਵਿਸਥਾਰ 'ਚ ਦੱਸੋ। ਇਹ ਦੋ ਹਜ਼ਾਰ ਪੋਸਟਾਂ ਚੰਨੀ ਸਰਕਾਰ ਦੇ ਵਿੱਚ ਆਉਂਦੀਆਂ ਨੇ, ETT ਦੀਆਂ ਕੁਝ ਪੋਸਟਾਂ ਆਉਂਦੀਆਂ ਸ਼ਾਇਦ ਉਨਾਹਠ ਸੌ ਤੇ ਛੇ ਹਜ਼ਾਰ, ਉਹਨਾਂ ਦੇ ਨਾਲ ਦੋ ਹਜ਼ਾਰ ਪੋਸਟ PTI ਦੀ ਆਉਂਦੀ ਆ, ਉਦੋਂ ਇਹ ਭਰਤੀ ਵਿੱਚ ਰਹਿ ਜਾਂਦੀ ਆ।
ਜੀ। ਜੀ।
ਪਰ ਹੁਣ ਇਹੀ ਸਰਕਾਰ ਸਾਢੇ ਤਿੰਨ ਸਾਲ ਬਾਅਦ ਉਹੀ ਉਹਨਾਂ ਹੀ ਪੋਸਟਾਂ ਦਾ ਇੱਕ ਨੋਟੀਫਿਕੇਸ਼ਨ ਕੱਢਦੀ ਆ,
ਹਾਂਜੀ ਹਾਂਜੀ, ਬਿਲਕੁਲ ਜੀ,
ਕੋਰਟ ਦੇ ਵਿੱਚ ਕੇਸ ਚਲਿਆ ਜਾਂਦਾ ਤੇ ਨੋਟੀਫਿਕੇਸ਼ਨ ਸਰਕਾਰ ਸਰਕਾਰ ਉਹ ਕੇਸ ਲੜਨ ਦੀ ਬਜਾਏ ਨੋਟੀਫਿਕੇਸ਼ਨ ਵਾਪਸ ਲੈ ਲੈਂਦੀ ਆ। ਇਹ ਵੀ ਅਠੱਤਰ ਸਾਲ 'ਚ ਪਹਿਲੀ ਵਾਰ ਹੋਇਆ ਕਿ ਕੋਈ ਸਰਕਾਰ ਨੇ ਨੌਕਰੀਆਂ ਕੱਢੀਆਂ ਤੇ ਤੁਰੰਤ ਨੋਟੀਫਿਕੇਸ਼ਨ ਵਾਪਸ ਲੈ ਲਿਆ।
ਪਹਿਲੀ ਵਾਰ ਹੋਇਆ ਜੀ ਬਿਲਕੁਲ ਜੀ। ਇਹਦੇ ਵਿੱਚ ਕੀ ਹੈ ਬਾਈ ਜੀ, ਸੋਲਾਂ ਬਾਰਾਂ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਐਡ ਆਈ ਹੈ, ਆਪ ਮੇਰੇ ਕੋਲੇ ਜਿਹੜਾ ਪ੍ਰੂਫ ਵੀ ਹੈ, ਇਹਦੇ ਵਿੱਚ ਜਿਹੜੀਆਂ ਪ੍ਰਾਇਮਰੀ ਕਾਡਰ ਦੀਆਂ ਉਨਾਹਠ ਸੌ ਚੁਰਾਨਵੇਂ ਤੇ ਦੋ ਹਜ਼ਾਰ PTI ਜਿਹੜੀਆਂ ਪੋਸਟਾਂ ਸਰਕਾਰ ਦੇ ਵੱਲੋਂ ਦਿੱਤੀਆਂ ਗਈਆਂ ਸੀਗੀਆਂ। ਬਾਈ ਜੀ, ਸਭ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਇੱਕ ਗਜਟ ਪਾਸ ਕੀਤਾ, ਜਿਹਦੇ ਵਿੱਚ ਜਿਹੜੀਆਂ ਸਾਰੀਆਂ ਕੁਆਲੀਫਿਕੇਸ਼ਨ ਜਿੰਨੀਆਂ ਫਿਜ਼ੀਕਲ ਦੀਆਂ ਨੇ ਉਹਨਾਂ ਨੂੰ ਮਿਲਾ ਕੇ ਇਹਨਾਂ ਨੇ ਜਿਹੜਾ ਇੱਕ ਬਣਾਇਆ, ਮੰਨ ਲਓ ਵੀ ਇੱਕ ਗਜਟ ਤਿਆਰ ਕੀਤਾ ਤੇ ਉਹ ਉਹਨੂੰ ਵਾਇਰਲ ਕੀਤਾ। ਬਹੁਤ ਸਾਰੇ ਜਿਹੜੇ ਨੌਜਵਾਨ ਸੀਗੇ ਉਹਨਾਂ ਟਾਈਮਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਇੰਸਟੀਚਿਊਟਾਂ ਦੇ ਬੈਚ ਲੈ ਲਏ, ਕੋਈ ਪਟਿਆਲੇ ਰਹਿਣ ਲੱਗ ਗਿਆ, ਇੱਥੋਂ ਤੱਕ ਕਿ ਪੰਜਾਬ ਦੇ ਨੌਜਵਾਨ ਜਿਹੜੇ ਗੜਗਾਉਂ ਵੀ ਤਿਆਰੀ ਕਰਨ ਵਾਸਤੇ ਬਈ ਗਏ ਉਹਨਾਂ ਟਾਈਮਾਂ ਦੇ ਵਿੱਚ। ਪਰ ਲਾਸਟ ਟਾਈਮ ਜਦੋਂ ਚੱਲਦਾ ਆਇਆ, ਅੱਗੇ ਜਾਂਦਾ ਗਿਆ ਟਾਈਮ, ਸੁਪਰੀਮ ਕੋਰਟ ਦੀ ਬਈ ਇੱਕ ਜੱਜਮੈਂਟ ਆ ਜਾਂਦੀ ਹੈ। ਉਹ ਤੁਹਾਨੂੰ ਵੀ ਪਤਾ ਵੀ ਸਾਰੇ ਉਹ ਪੂਰਾ ਪੰਜਾਬ ਹਿੱਲਿਆ ਸੀ ਉਸ ਜੱਜਮੈਂਟ ਦੇ ਨਾਲ, ਪੂਰੇ ਦੇਸ਼ ਦੀ ਜੱਜਮੈਂਟ ਸੀ। ਉਹਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਗੱਲ ਲਿਖੀ ਸੀਗੀ, ਉਹ ਕਹਿੰਦੇ ਵੀ ਜਿਹੜਾ ਪ੍ਰਾਇਮਰੀ ਕੇਡਰ ਹੈ ਨਾ, ਉਹਦੇ ਵਿੱਚ ਕੇਵਲ ਡਿਪਲੋਮਾ ਧਾਰਕ ਹੀ ਪੜ੍ਹਾਉਣਗੇ, ਡਿਗਰੀ ਨੂੰ ਆਪਾਂ ਉੱਚ ਨਹੀਂ ਕਹਿ ਸਕਦੇ, ਉਹ ਕਿਸੇ ਹੋਰ ਪਰਪਸ ਦੇ ਲਈ ਵਰਤੀ ਜਾ ਸਕਦੀ ਹੈ ਜਾਂ ਕਿਸੇ ਹੋਰ ਜਿਹੜੀਆਂ ਕਲਾਸਿਸ ਦੇ ਲਈ ਵਰਤੀ ਜਾ ਸਕਦੀ ਹੈ, ਹਾਂ ਮਿਡਲ ਜਾਂ ਹਾਇਰ ਲਈ।
ਮਿਡਲ ਜਾਂ ਹਾਇਰ ਲਈ।
ਹਰੇਕ ਦਾ ਆਪਦਾ ਆਪਦਾ ਸਿਲੇਬਸ ਆ, ਹਰੇਕ ਦਾ ਆਪਦਾ ਆਪਦਾ ਸਿਸਟਮ ਹੈ। ਪਰ ਸਰਕਾਰ ਨੇ ਉਹ ਜੱਜਮੈਂਟ ਨੂੰ ਦੇਖਦੇ ਹੋਏ, ਜਦੋਂ ਸਰਕਾਰ ਨੂੰ ਪਤਾ ਲੱਗਿਆ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਇੱਕ ਪਾਸੇ ਬਈ ਜੀ, ਜਦੋਂ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਤਾਂ ਇਹਨਾਂ ਨੇ ਜਿਹੜਾ ਉਸ ਨੂੰ ਮੰਨ ਲਓ ਵੀ ਡੀਕੋਡ ਕੀਤਾ, ਦੇਖਿਆ ਉਹਨੂੰ, ਬਾਅਦ ਚ ਕੇ ਇਹਨਾਂ ਨੇ ਫਿਰ ਜਿਹੜੀ ਸੀਪੀਐਡ ਤੇ ਡੀਪੀਐਡ ਦੇ ਨਾਂ ਤੇ ਦੁਬਾਰੇ ਫੇਰ ਗਜਟ ਪਾਸ ਕੀਤਾ ਪੱਚੀ ਦੇ ਵਿੱਚ, ਸ਼ਾਇਦ ਫਰਵਰੀ ਦੇ ਵਿੱਚ ਜਿਹੜਾ ਇਹ ਗਜਟ ਲਿਆਂਦਾ। ਫਿਰ ਧਰਨੇ ਲੱਗੇ ਲਗਾਤਾਰ, ਧਰਨੇ ਲਾਉਣ ਤੋਂ ਬਾਅਦ ਲਗਾਤਾਰ ਅਸੀਂ ਟੈਂਕੀਆਂ ਤੇ ਚੜ੍ਹ, ਲੁਧਿਆਣੇ ਦੇ ਵਿੱਚ ਵੱਡੇ ਵੱਡੇ ਪ੍ਰਦਰਸ਼ਨ ਸਾਡੇ, ਸੰਗਰੂਰ ਦੇ ਵਿੱਚ ਟੈਂਕੀਆਂ ਤੇ ਜਵਾਕ ਬੈਠੇ ਰਹੇ, ਕੁੜੀ ਟੈਂਕੀ ਤੇ ਬੈਠੀ ਰਹੀ। ਉਸ ਤੋਂ ਬਾਅਦ ਇਸ ਚੀਜ਼ ਨੂੰ ਦੇਖਦੇ ਹੋਏ ਉਹਨਾਂ ਨੇ ਜਿਹੜਾ ਜਿਹੜਾ ਉਸ ਤੋਂ ਬਾਅਦ ਇਹਨਾਂ ਨੇ ਸੀਪੀਐਡ ਤੇ ਡੀਪੀਐਡ ਦੇ ਨਾਂ ਤੇ ਗਜਟ ਜਾਰੀ ਕਰਤਾ। ਫਿਰ ਅਸੀਂ ਲਗਾਤਾਰ ਡਿਪਾਰਟਮੈਂਟ ਦੇ ਵਿੱਚ ਜੂਨ ਦੇ ਲਾਸਟ ਮਹੀਨੇ ਦੇ ਵਿੱਚ ਜਮਾਂ ਅੱਤ ਦੀ ਗਰਮੀ ਸੀ ਬਈ, ਉਦੋਂ ਵੀ ਅਸੀਂ ਬੈਠੇ ਰਹੇ ਹਾਂ। ਉਸ ਤੋਂ ਬਾਅਦ ਲਗਾਤਾਰ ਜਿਹੜਾ ਚੱਲਦਾ ਚੱਲਦਾ ਫਿਰ ਇਹਨਾਂ ਨੇ ਇੱਕ ਇਸ਼ਤਿਹਾਰ ਦਿੱਤਾ ਜਿਹਦੇ ਵਿੱਚ ਸੀਪੀਐਡ ਤੇ ਡੀਪੀਐਡ ਨੂੰ ਜਿਹੜਾ ਸਾਡੇ ਵਿੱਚ ਜਿਹੜਾ ਕੰਸੀਡਰ ਕਰਵਾਇਆ।
ਜੀ
ਠੀਕ ਹੈ ਜੀ। ਸੀਪੀਐਡ ਤੇ ਡੀਪੀਐਡ ਦੀਆਂ ਜਿਹੜੀਆਂ ਪੋਸਟਾਂ ਸੀਗੀਆਂ, ਜੇ ਆਪਾਂ ਗੱਲ ਕਰ ਲਈਏ ਤਾਂ ਉਹਦੇ ਵਿੱਚ ਕੀ ਹੈਗਾ, ਪ੍ਰਾਇਮਰੀ ਦੇ ਵਿੱਚ ਬਈ ਐਸ ਸੀ ਆਰ ਟੀ ਕਰਾਉਂਦੀ ਆ, S C E R T, State Council Teacher and Research Training, ਜਿਹੜਾ ਦਫ਼ਤਰ ਜਿਹਦੇ ਡਾਇਰੈਕਟਰ ਮੈਡਮ ਬਹਿੰਦੇ ਨੇ ਉਹਦੇ ਸਾਹਮਣੇ ਦਫ਼ਤਰ ਹੈ ਬਾਈ ਜੀ, ਬਿਲਕੁਲ ਉਹਦੇ ਸਾਹਮਣੇ ਦਫ਼ਤਰ ਹੈ।
ਜੀ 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 ਜੀ
ਤੇ ਇਹ ਐਨ ਸੀ ਟੀ ਈ ਤੋਂ ਅਪਰੂਵਡ ਕੋਰਸ ਹੈ। ਠੀਕ ਹੈ ਜੀ। ਐਨ ਸੀ ਟੀ ਦੀਆਂ ਗਾਈਡਲਾਈਨਸ ਦੇ ਆਧਾਰ ਤੇ ਸਾਰੇ ਜਿਹੜੇ ਜਿੰਨੇ ਵੀ ਕੋਰਸ ਨੇ ਸਾਰੇ ਉਹ ਕਰਾਉਂਦੀ ਹੈਗੀ। ਤਾਂ ਉਹਦੇ ਵਿੱਚ ਵੀ ਜੇ ਆਪਾਂ ਗੱਲ ਕਰ ਲਈਏ, ਸਾਰੀਆਂ ਚੀਜ਼ਾਂ ਨੂੰ ਛਿੱਕੇ ਟੰਗ ਕੇ ਇਹਨਾਂ ਨੇ ਆਹ ਜਿਹੜੀ ਭਰਤੀ ਹੈ ਉਹ ਵਾਪਸ ਲੈ ਲਈ। ਹੁਣ ਇਹਦੇ ਵਿੱਚ ਕੀ ਹੈ ਬਈ, ਇਹ ਕਾਰਨ ਕੀ ਹੈਗਾ, ਪੰਜ ਤਰੀਕ ਨੂੰ ਸਾਡੇ ਵਿਰੁੱਧ ਕੇਸ ਫਾਈਲ ਹੁੰਦਾ ਹੈ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਅੱਠ ਤਰੀਕ ਪੈਂਦੀ ਹੈ, ਪਹਿਲਾਂ ਅੱਠ ਤਰੀਕ ਪੈਂਦੀ ਹੈ, ਇਹਨਾਂ ਦਾ ਵਕੀਲ ਹੀ ਨਹੀਂ ਪੇਸ਼ ਹੁੰਦਾ ਬਈ ਜਾ ਕੇ ਉੱਥੇ
ਸਰਕਾਰ ਦਾ, ਜਦ ਕਿ ਸਰਕਾਰ ਦੀ ਜ਼ਿੰਮੇਵਾਰੀ ਆ ਇਹ ਇਹ ਸਰਕਾਰ ਦੀ ਰੈਪੂਟੇਸ਼ਨ ਤੇ ਵੀ ਗੱਲ ਆ ਜਾਂਦੀ ਹੈ ਨਾ, ਕਿਉਂਕਿ ਸਰਕਾਰ ਦੀ ਰਿਸਪੌਂਸਿਬਲ ਆ, ਸਰਕਾਰ ਨੇ ਪੋਸਟਾਂ ਕੱਢੀਆਂ, ਕਿਸੇ ਨੇ ਚੈਲੰਜ ਕਰਤੀਆਂ, ਤੇ ਸਰਕਾਰ ਦਾ ਕੰਮ ਆ ਉਹਨਾਂ ਲਈ ਖੜਨਾ, ਅੜਨਾ ਤੇ ਲੜਨਾ।
ਸਰਕਾਰ ਦਾ।
ਐਨੀ ਗੈਰ ਜ਼ਿੰਮੇਵਾਰ ਸਰਕਾਰ।
ਦੇਖੋ ਬਾਈ ਜੀ, ਆਈਏਐਸ ਅਫਸਰਾਂ ਨੇ ਰੂਲ ਬਣਾਏ ਹੁੰਦੇ ਆ, ਕੋਈ ਛੋਟੀ ਗੱਲ ਨਹੀਂ ਹੁੰਦੀ, ਕੋਈ ਕੋਈ ਇੱਕ ਸਕੂਲ ਦੇ ਕਿਸੇ Principal ਨੇ ਤਾਂ ਲਿਖ ਕੇ ਨਹੀਂ ਭੇਜੇ।
ਹੂੰ ਹਾਂ
ਆਈਏਐਸ ਅਫਸਰ ਕਦੇ ਵੀ ਕਿਤੇ ਨਾ ਕਿਤੇ ਦਬਾਅ ਨਹੀਂ ਮੰਨਦਾ ਹੁੰਦਾ, ਬਹੁਤ ਸਾਰੇ ਚੀਜ਼, ਕਿਉਂਕਿ ਉਹਨੂੰ ਸਮਝ ਇੰਨੀ ਹੁੰਦੀ ਹੈ, ਪੜ੍ਹਾਈ ਇੰਨੀ ਕੀਤੀ ਹੁੰਦੀ ਉਹਨਾਂ ਦੀ।
ਹੂੰ
ਉਹਨਾਂ ਨੇ ਇਹ ਰੂਲ ਬਣਾਏ ਤਾਂ ਉਹ ਅਮੈਂਡਮੈਂਟਾਂ ਦੇਖ ਕੇ ਬਣਾਏ ਹੋਣਗੇ।
ਹੂੰ
ਜੇ ਇੱਕ ਦਸ ਸਾਲ ਪੁਰਾਣੀ ਜੱਜਮੈਂਟ ਆ ਤਾਂ ਉਸ ਤੋਂ ਬਾਅਦ ਨਵੀਆਂ ਆਈਆਂ ਹੋਣਗੀਆਂ, ਉਹ ਵੀ ਤਾਂ ਘੋਖੀਆਂ ਹੋਣਗੀਆਂ ਉਹਨਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤਾਂ ਜਦੋਂ ਇਹ ਰੂਲ ਅਮੈਂਡ ਕੀਤੇ ਆ, ਦੁਬਾਰਾ ਅਮੈਂਡ ਜਾਂ ਤਾਂ ਤੁਹਾਨੂੰ ਅਮੈਂਡ ਕਰਨ ਦੀ ਲੋੜ ਹੀ ਕਿਉਂ ਪਈ?
ਹੂੰ
ਅਮੈਂਡ ਹੀ ਨਹੀਂ ਕਰਨੇ ਸੀ ਤੁਸੀਂ, ਜਦੋਂ ਤੁਹਾਨੂੰ ਪਤਾ ਹੈ ਵੀ ਸਾਰੇ ਆ ਸਕਦੇ ਆ, ਤੁਸੀਂ ਸਾਰਿਆਂ ਨੂੰ ਕੰਸੀਡਰ ਕਰਨਾ ਸੀਗਾ। ਤਾਂ ਜੇ ਅਮੈਂਡ ਕੀਤੇ ਨੇ ਤਾਂ ਉਹ ਕਿਸੇ ਗੱਲ ਤੇ ਕੀਤੇ ਨੇ। ਉਸ ਤੋਂ ਬਾਅਦ ਬਈ ਅੱਠ ਤਰੀਕ ਪੈਂਦੀ ਹੈ, ਵਕੀਲ ਪੇਸ਼ ਨਹੀਂ ਹੁੰਦਾ। ਗਿਆਰਾਂ ਤਰੀਕ ਨੂੰ ਸਾਡੀ ਕੇਸ ਦੀ ਦੂਸਰੀ ਤਰੀਕ ਹੈ ਬਈ ਕੋਰਟ ਦੇ ਵਿੱਚ।
ਹੂੰ ਹੂੰ
ਇੱਕ ਮੈਂ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਸਾਡਾ ਵਕੀਲ ਜਿਹੜਾ ਜਿੰਨਾ ਟਾਈਮ ਕੇਸ ਅਸੈਪਟ ਨਹੀਂ ਹੁੰਦਾ, ਬਹਿਸ ਨਹੀਂ ਹੁੰਦੀ, ਉਹਨਾਂ ਟਾਈਮ ਅਸੀਂ ਆਪਦੀ ਧਿਰ ਵਜੋਂ ਖੜੇ ਨਹੀਂ ਹੋ ਸਕਦੇ, ਕਿਉਂਕਿ ਡਿਪਾਰਟਮੈਂਟ ਵਰਸਸ ਜਿਹੜੇ ਵੀ ਅਦਰ ਸੀਗੇ ਉਹਨਾਂ ਦੇ ਵਿਰੁੱਧ ਕੇਸ ਲੱਗਿਆ ਹੋਇਆ ਸੀ, ਹਨਾ।
ਹੂੰ ਜੀ।
ਤਾਂ ਡਿਪਾਰਟਮੈਂਟ ਕੀ ਕਰਦਾ ਬਾਈ, ਕਹਿੰਦੇ ਹੁੰਦੇ ਨਾ ਵੀ ਊਂ ਕੰਮ ਨਹੀਂ ਹੁੰਦੇ, ਅੱਜ ਛੁੱਟੀ ਹੈ ਜੀ, ਅੱਜ ਲੰਚ ਟਾਈਮ ਹੈ।
ਛੁੱਟੀ ਛੱਡੋ, ਮਤਲਬ ਇਹ ਤਾਂ ਵਰਕਿੰਗ ਡੇ ਤੇ ਮਸਾਂ ਕੰਮ ਕਰਕੇ ਦਿੰਦੇ ਹੈਗੇ।
ਹਾਂ ਹਾਂ ਇਹ ਜਾਂਦੇ ਜੀ ਦਸ ਤਰੀਕ ਦੀ ਛੁੱਟੀ ਸੀਗੀ ਜੀ। ਦਸ ਤਰੀਕ ਨੂੰ ਛੁੱਟੀ ਵਾਲੇ ਦਿਨ ਮੈਡਮ ਨੇ ਜਿਹੜਾ ਇਸ਼ਤਿਹਾਰ ਲਿਖ ਕੇ ਵਾਪਸ ਲੈਣ ਦਾ ਜਿਹੜਾ ਲੈਟਰ ਆ ਉਹ ਜਾਰੀ ਕਰਤਾ। ਕਿਹਨੂੰ ਭੇਜਿਆ? ਭਰਤੀ ਬੋਰਡ ਨੂੰ। ਕਿਹਨੂੰ? ਜਿਹੜੀਆਂ ਪੋਸਟਾਂ ਦਾ ਪੋਰਟਲ ਚੱਲ ਰਿਹਾ ਬਈ, ਸਾਡਾ ਪੋਰਟਲ ਓਪਨ ਹੋ ਗਿਆ ਸੀਗਾ। ਅਠਾਰਾਂ ਸੱਤ ਨੂੰ ਸਾਡਾ ਇਸ਼ਤਿਹਾਰ ਦੇਤਾ ਸੀ ਇਹਨਾਂ ਨੇ ਪਹਿਲਾਂ। ਉਸ ਤੋਂ ਬਾਅਦ ਬਈ ਲਗਾਤਾਰ ਜਿਹੜਾ ਇਹਨਾਂ ਨੇ ਸਤਾਰਾਂ ਅਠਾਰਾਂ ਦਿਨ ਪੋਰਟਲ ਓਪਨ ਰੱਖਿਆ ਸੀ, ਲਗਾਤਾਰ ਫਾਰਮ ਭਰੀ ਗਏ ਆ, ਠੀਕ ਹੈ। ਲਗਭਗ ਸਤਾਰਾਂ ਅਠਾਰਾਂ ਦਿਨਾਂ ਦੇ ਬਾਅਦ ਇਹਨਾਂ ਨੇ ਜਿਹੜਾ ਇਹ ਇਸ਼ਤਿਹਾਰ ਦਿੱਤਾ ਤੇ ਇਹਨਾਂ ਨੇ ਵਾਪਸ ਲੈ ਲਿਆ ਪੰਦਰਾਂ ਸੱਤ ਨੂੰ, ਠੀਕ ਹੈ ਜੀ। ਪੰਦਰਾਂ ਸੱਤ ਦੇ ਵਿੱਚ ਜਿਹੜਾ ਇਹਨਾਂ ਨੇ ਭਰਤੀ ਕਰਨੇ ਸ਼ੁਰੂ ਕੀਤੇ ਸੀ। ਉਸ ਤੋਂ ਬਾਅਦ ਕੀ ਕੀਤਾ, ਜਦੋਂ ਇਹਨਾਂ ਨੇ ਵਾਪਸ ਲਿਆ ਹੈਗਾ, ਵਾਪਸ ਲੈਣ ਦਾ ਕੋਈ ਕਾਰਨ ਨਹੀਂ ਇਹਨਾਂ ਨੂੰ ਹਜੇ ਤੱਕ। ਅਸੀਂ ਵੀ ਇਹਨਾਂ ਨਾਲ ਬਹੁਤ ਮੀਟਿੰਗਾਂ ਕੀਤੀਆਂ ਨੇ, ਜਾ ਕੇ ਅਸੀਂ ਪੁੱਛਿਆ ਵੀ ਵਾਪਸ ਕਿਉਂ ਲਿਆ ਗਿਆ, ਕਾਰਨ ਦੱਸੋ, ਤਾਂ ਇਹਨਾਂ ਕੋਲੇ ਇਸ ਚੀਜ਼ ਦਾ ਜਵਾਬ ਕੋਈ ਨਹੀਂ। ਇਹ ਆਈ ਏ ਐਸ ਅਫਸਰਾਂ ਦੇ ਰੂਲ ਬਣੇ ਹੋਏ ਆ ਬਈ।
ਨਹੀਂ, ਪਰ ਮਾਨ ਸਾਹਿਬ ਦਾ ਤਾਂ ਜਿਹੜਾ ਮਰਜ਼ੀ ਭਾਸ਼ਣ ਕੱਢ ਲਓ, ਉਹ ਕਹਿੰਦੇ ਮੈਂ ਤਾਂ ਜਿਹੜਾ ਕੰਮ, ਇਸੇ ਕਰਕੇ ਤਾਂ ਮਾਨ ਸਾਹਿਬ ਕਹਿੰਦੇ ਮੈਨੂੰ ਟਾਈਮ ਲੱਗ ਰਿਹਾ, ਮੈਂ ਤਾਂ ਜਿਹੜਾ ਕੰਮ ਕਰਦਾ ਪੱਕਾ ਪੈਂਚਰ ਲਾਉਣਾ। ਮਤਲਬ ਦੇਖੀਏ ਪੈਂਚਰ ਵਾਲੀ ਵੀਡੀਓ ਤਾਂ ਬਹੁਤ ਚੱਲੀ ਆ, ਉਹ ਕਹਿੰਦੇ ਪੱਕਾ ਹੀ ਕੰਮ ਕਰ ਰਿਹਾ ਮੈਂ, ਤਾਂ ਹੀ ਤਾਂ ਮੈਨੂੰ ਟਾਈਮ ਲੱਗ ਰਿਹਾ।
ਹਾਂਜੀ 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 ਹਾਂਜੀ
ਮਤਲਬ ਐਡਾ ਇੰਨਾ ਕੱਚਾ ਕੱਤ ਗਏ ਮਾਨ ਸਾਹਿਬ ਇਹ।
ਬਾਈ ਜੀ, ਬਾਈ ਜੀ ਦੇ ਇੰਡੀਆ ਦੇ ਵਿੱਚ ਜੇ ਆਪਾਂ ਸਰਵੇ ਕਰਾਈਏ ਨਾ ਕੋਈ ਵੀ ਕੋਈ ਅਜਿਹੀ ਭਰਤੀ ਦੱਸੋ ਜਿਹੜੀ ਨੂੰ ਰੂਲ ਬਣਾਉਣ ਨੂੰ ਚਾਰ ਸਾਢੇ ਚਾਰ ਸਾਲ ਦਾ ਸਮਾਂ ਲੱਗਿਆ ਹੋਵੇ, ਆਪਣੇ ਲਈ ਆਊਗੀ ਉਹ ਸਭ ਤੋਂ ਪਹਿਲਾਂ। ਬਈ ਚਾਰ ਸਾਲ ਇਹਨਾਂ ਤੋਂ ਰੂਲ ਨਹੀਂ ਬਣੇ ਭਰਤੀ ਦੇ। ਜੇ ਉਹ ਤੁਹਾਡੇ ਵਾਲੀ ਗੱਲ ਤੇ ਆ ਜਾਈਏ, ਜਿਵੇਂ ਉਹ Bhagwant Mann ਸਾਹਿਬ ਬੋਲਦੇ ਆ ਆਖੇ ਜੀ ਵੀ ਅਸੀਂ ਜਮਾ ਕਲੀਅਰ ਕੋਰਟ ਦੇ ਰਸਤੇ, ਇਹਨਾਂ ਦੇ ਬਾਈ ਪਿੰਡਾਂ ਦੇ ਵਿੱਚ ਜਿਹੜੇ ਸਮਰਥਕ ਬੈਠੇ ਆ ਨਾ, ਉਹ ਗੱਲ ਨਹੀਂ ਕਰਨ ਦਿੰਦੇ ਕਿਸੇ ਨੂੰ। ਇਸ ਗੱਲ ਤੇ ਪਤਾ ਕੀ ਬੋਲਦੇ ਆ ਉਹ? ਨਹੀਂ ਨਹੀਂ ਕੋਈ ਕੋਰਟ ਦਾ ਡਿੱਕਾ ਹੋਊਗਾ, ਅਸੀਂ ਕਲੀਅਰ ਕਰਕੇ ਕਰਾਉਣਗੇ, ਐ ਕੱਚਾ ਬੰਦਾ ਨਹੀਂ ਹੈਗਾ ਮਾਨ, ਪੂਰਾ ਕਲੀਅਰ ਕਰਕੇ ਫਿਰ ਭਰਤੀ ਦੇਣਗੇ।
ਤੇ ਫਿਰ ਆ ਆ ਕਾਗਜ਼ ਤਾਂ ਦੱਸ ਰਹੇ ਨੇ ਵੀ ਮਾਨ ਤੋਂ ਵੱਧ ਕੱਚਾ ਹੀ ਕੋਈ ਨਹੀਂ ਪੰਜਾਬ ਦੇ ਵਿੱਚ।
ਹਾਂਜੀ, ਹੁਣ ਜਦੋਂ ਅਸੀਂ
ਸਾਢੇ ਤਿੰਨ ਸਾਲ ਦੇ ਵਿੱਚ ਬੰਦਿਆਂ ਤੋਂ ਰੂਲ ਨਹੀਂ ਬਣੇ। ਇਹ ਫਿਰ ਜਿਹੜਾ ਮਾਨ ਸਾਹਿਬ ਕਹਿ ਦਿੰਦੇ ਨੇ ਮੇਰੇ ਪਚਾਨਵੇਂ ਹੀਰਿਆਂ ਦੇ ਵਿੱਚੋਂ ਡਾਕਟਰ ਨੇ, ਐਜੂਕੇਸ਼ਨਿਸਟ ਨੇ, ਲਾਇਰ ਨੇ, ਮੇਰੀ ਫੌਜ ਬਹੁਤ ਤਕੜੀ ਹੈ, ਜਿਹੜੇ ਹੀਰੇ ਗਿਣਾਉਂਦੇ ਆ ਪਚਾਨਵੇਂ, ਫਿਰ ਉਹ ਕਿਸ ਕੰਮ ਦੇ ਨੇ? ਨਖਿੱਧ ਕੋਈ ਵੀ ਨਹੀਂ ਰਹਿ ਦੇਣ ਵਾਲਾ।
ਦੇਖੋ ਬਾਈ ਜੀ, ਸਿੱਖਿਆ ਮੰਤਰੀ ਜਾਂ ਜਿੰਨੇ ਵੀ ਅਧਿਕਾਰੀ ਨੇ, ਆਪਾਂ ਉਹਨਾਂ ਨੂੰ ਕੱਲੇ ਕੱਲੇ ਨੂੰ ਇਹਦੀ ਪ੍ਰੈਜੈਂਟੇਸ਼ਨ ਪਹਿਲਾਂ ਦਿੱਤੀ ਸੀਗੀ ਜਦੋਂ ਅਮੈਂਡ ਹੋਏ ਆ ਰੂਲ।
ਹੂੰ ਹੂੰ ਹੂੰ
ਕੱਲੇ ਕੱਲੀ ਚੀਜ਼ ਆਪਾਂ ਪੜ੍ਹ ਕੇ, ਚਾਹੇ ਉਹ ਕਹਿ ਸਕਦੇ ਆ ਅਪੰਗ ਦਾ ਜਿਹੜਾ ਮਸਲਾ ਹੋਵੇ, ਛੱਬੀ ਛੱਬੀ ਸੌ ਪੇਜ ਦੀਆਂ ਪੀਡੀਐਫਾਂ ਪੜ੍ਹ ਕੇ ਇਹਨਾਂ ਨੂੰ ਕਲੀਅਰ ਕਰਕੇ ਆਪਾਂ ਦਿੱਤੀਆਂ ਨੇ।
ਹੂੰ
ਆਪਾਂ ਹਰੇਕ ਚੀਜ਼ ਤੇ ਆਪਾਂ ਸਟਰੋਂਗ ਸੀ, ਆਪਾਂ ਦਿੱਤਾ ਇਹਨਾਂ ਨੂੰ, ਹਰੇਕ ਚੀਜ਼ ਦਿੱਤੀ ਆ।
ਹੂੰ
ਬਾਈ ਜੀ ਲਗਾਤਾਰ ਵੀਹ ਵੀਹ ਪੱਚੀ ਪੱਚੀ ਮੀਟਿੰਗਾਂ ਉੱਥੇ ਹੁੰਦੀਆਂ ਰਹੀਆਂ ਨੇ ਸਾਡੀਆਂ, ਅਸੀਂ ਧਰਨੇ ਲਾ ਲਾ ਮੀਟਿੰਗਾਂ ਲੈਂਦੇ ਰਹੇ ਹਾਂ, ਠੀਕ ਹੈ ਜੀ। ਹੁਣ ਤੁਸੀਂ ਇੱਕ ਚੀਜ਼ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ, ਜਦੋਂ ਕੋਰਟ ਗਿਆਰਾਂ ਤਰੀਕ ਨੂੰ ਤਿੰਨ ਵਜੇ ਤੱਕ ਬਾਰੀ ਨਹੀਂ ਆਈ ਸੀ ਜੀ, ਤਿੰਨ ਸੌ ਇਕੱਤੀ ਨੰਬਰ ਕੇਸ ਸੀਗਾ, ਤਿੰਨ ਵਜੇ ਤੱਕ ਬਾਰੀ ਨਹੀਂ ਆਈ ਸੀ।
ਜੀ ਹੂੰ
ਕਹਿਣ ਤੋਂ ਭਾਵ ਜੱਜ ਸਾਹਿਬ ਨੇ ਤਾਂ ਬੋਲੀ ਕੁਛ ਨਹੀਂ, ਅੱਠ ਨੂੰ ਵਕੀਲ ਨਹੀਂ ਗਿਆ, ਗਿਆਰਾਂ ਤਰੀਕ ਦੀ ਤਰੀਕ ਪਈ ਆ, ਉਦੋਂ ਤੱਕ ਬਾਰੀ ਨਹੀਂ ਆਈ ਸੀ, ਤਾਂ ਦਸ ਤਰੀਕ ਨੂੰ ਫਿਰ ਇਸ਼ਤਿਹਾਰ ਲੈਣ ਦਾ, ਵਾਪਸ ਲੈਣ ਦਾ ਮਸਲਾ ਕੀ ਬਣਦਾ?
ਬਿਲਕੁਲ। ਮਤਲਬ ਕੋਰਟ ਦੇ ਕਿਸੇ ਵੀ ਆਰਡਰ ਤੋਂ ਪਹਿਲਾਂ ਸਰਕਾਰ ਨੇ ਪਹਿਲ ਕੀਤੀ ਕਿ ਇਸ਼ਤਿਹਾਰ ਅਸੀਂ ਵਾਪਸ ਲੈ ਲਈਏ,
ਕਹਿੰਦੇ ਜੀ ਅਸੀਂ ਰਿਵਿਊ ਕਰ ਰਹੇ ਹਾਂ ਇਹਨੂੰ, ਚਾਰ ਸਾਲ ਪਹਿਲਾਂ ਰਿਵਿਊ ਕਰੀ ਗਏ ਆ, ਹੁਣ ਫੇਰ ਕਹਿ ਰਹੇ ਆ।
ਹਾਲਾਂਕਿ ਹਾਲਾਂਕਿ ਕੋਰਟ ਦੀ ਕੋਈ ਜੱਜਮੈਂਟ ਨਹੀਂ ਇਹ 'ਚ।
ਕੋਈ ਨਹੀਂ ਜੀ, ਤੁਸੀਂ ਦੇਖ ਸਕਦੇ ਹੋ ਆਪ ਦੋ ਪੇਜਾਂ, ਹਾਂਜੀ ਹਾਂਜੀ ਆ ਤੁਸੀਂ ਦੇਖ ਸਕਦੇ ਹੋ, ਕੇਵਲ ਦੇ ਕੇਵਲ ਉਹਨਾਂ ਨੇ ਇਹ ਲਿਖਿਆ ਕਿ ਪਟੀਸ਼ਨਰਾਂ ਦਾ ਇਤਰਾਜ਼ ਹੈ ਇਸ ਚੀਜ਼ ਤੇ।
ਮਤਲਬ ਸਰਕਾਰ ਮਨਮਾਨੀਆਂ ਕਰ ਰਹੀ ਆ
ਜੱਜਮੈਂਟ ਦੇ ਵਿੱਚ ਦੇਖੋ ਕਦੇ ਵੀ ਜੱਜ ਸਾਹਿਬ ਔਰਲ ਨਹੀਂ ਗੱਲ ਕਰਦੇ, ਲਿਖਤੀ ਆਉਂਦੀ ਹੈ ਜਿਹੜੀ ਵੀ ਗੱਲ ਬੋਲਦੇ ਨੇ ਹਨਾ, ਇਹਦੇ ਵਿੱਚ ਕਿਤੇ ਵੀ ਲਿਖਿਆ ਦਿਖਾ ਦਿਓ ਜੀ,
ਵੀ ਨੋਟੀਫਿਕੇਸ਼ਨ ਵਾਪਸ।
ਵਾਪਸ ਲਓ ਤੁਸੀਂ।
ਪਰ ਇਹ ਤਾਂ ਛੁੱਟੀ ਵਾਲੇ ਦਿਨ, ਮੈਂ ਪਹਿਲਾਂ ਕਹਿ ਗਿਆ ਸ਼ਨੀਵਾਰ ਨਹੀਂ ਐਤਵਾਰ ਦਿਨ ਬਣਦਾ ਮੇਰੇ ਖਿਆਲ ਦਸ ਅੱਠ ਦਾ ਦਸ ਅੱਠ ਦਾ ਸ਼ਨੀਵਾਰ ਦਿਨ ਬਣ ਐਤਵਾਰ ਦਿਨ ਬਣਦਾ।
ਹਾਂਜੀ,
ਇਹ ਤਾਂ ਛੁੱਟੀ ਵਾਲੇ ਦਿਨ ਕੰਮ ਕੀਤਾ ਫਿਰ ਇਹਨਾਂ ਨੇ,
ਇਹ ਤਾਂ ਛੁੱਟੀ ਵਾਲੇ ਦਿਨ ਕੀਤਾ ਹੈਗਾ ਇਹ। ਬਈ ਜੀ ਮਸਲਾ ਅਸਲ ਕੁਛ ਨਹੀਂ, ਇਹਨਾਂ ਨੇ ਭਰਤੀ ਭੁਰਤੀ ਕੋਈ ਨਹੀਂ ਕਰਨੀ, ਇਹਨਾਂ ਨੇ ਇੱਕ ਤੀਰ ਦੇ ਨਾਲ ਨਿਸ਼ਾਨੇ ਦੋ ਲਾਉਣੇ ਆ।
ਉਹ ਕਿਵੇਂ?
ਉਹ ਜਿਹੜੀ ਦੂਜੀ ਧਿਰ ਹੈ ਬੀਪੀਐਡ, ਜਿਹੜੇ ਹੁਣ ਮੰਨ ਲਓ ਮਾਸਟਰ ਕੇਡਰ ਦੀ ਜ਼ਿੰਮੇਵਾਰੀ ਬਣਦੀ ਹੈ ਬਈ, ਇਹ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਉਹਨਾਂ ਦਾ ਮਾਸਟਰ ਕੇਡਰ ਹੈ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਸਕੂਲਾਂ 'ਚ ਉਹ ਬੰਦੇ ਜਾਣਗੇ।
ਜੀ
ਬਈ ਜਿਹੜੇ ਬੰਦੇ ਨੇ ਡਿਪਲੋਮਾ ਕੀਤਾ ਫਿਰ ਉਹ ਜਾਊ ਕਿੱਥੇ? ਇਹ ਨੈਚੁਰਲ ਗੱਲ ਹੈ।
ਜੀ
ਫਿਰ ਹੁਣ ਲੱਖ ਰੁਪਇਆ ਫੀਸ ਹੈ ਡਿਪਲੋਮੇ ਦੀ, ਮੈਂ ਤੁਹਾਨੂੰ ਸਿੰਪਲ ਜਿਹੇ ਸ਼ਬਦਾਂ 'ਚ ਦੱਸ ਦਿੰਦਾ, ਬੀਪੀਐਡ ਦੀ ਵੀ ਲੱਖ ਰੁਪਈਆ। ਫਿਰ ਅਗਲਾ ਅਗਲਾ ਡੀਪੀਐਡ ਕਿਉਂ ਕਰੂ ਬਈ, ਅਗਲਾ ਬੀਪੀਐਡ ਕਰ ਲੂਗਾ। ਇਹ ਕਿਹੜਾ ਐ ਆ ਵੀ ਐਡਾ ਕੰਪੀਟੀਸ਼ਨ ਆ ਵੀ ਐਡਮਿਸ਼ਨ ਨਹੀਂ ਮਿਲਦੀ, ਆਪਣੇ ਤਾਂ ਅੱਧਾ ਰਾਜਸਥਾਨ ਬੈਠਾ ਕਾਲਜਾਂ 'ਚ ਆਇਆ, ਠੀਕ ਹੈ ਨਾ। ਫਿਰ ਅਗਲਾ ਕਿਉਂ ਕਰੂਗਾ? ਇਸ ਚੀਜ਼ ਤੇ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਕਿ ਜੇਕਰ ਅਸੀਂ ਛੋਟੇ ਕੋਰਸ ਚਲਾਏ ਆ, ਮੈਂ ਇੱਕ ਉਦਾਹਰਨ ਹੋ ਦਿੰਦਾ ਹੋਰ ਦੇ ਦਿੰਦਾ, ਲਾਈਨਮੈਨਾਂ ਦੀ ਪੋਸਟ ਆਉਂਦੀ ਹੈ ਬਾਈ, ਉਹ ਬਹੁਤ ਸੰਘਰਸ਼ੀਲ ਯੂਨੀਅਨ ਹੈ, ਆਏ ਸਾਲ ਕੁਛ ਨਾ ਕੁਛ ਲੈ ਡਿੱਗਦੇ ਆ ਉਹ ਬੰਦੇ, ਉਹ ਨੱਕ 'ਚ ਦਮ ਕਰਕੇ ਰੱਖਦੇ ਆ ਸਰਕਾਰ ਦੇ, ਹਨਾ।
ਜੀ ਜੀ ਹੂੰ
ਤਾਂ ਉਹਨਾਂ ਦੀ ਭਰਤੀ ਦੇ ਵਿੱਚ I T I ਪਾਈ ਹੁੰਦੀ ਆ,
ਕਦੇ ਨਹੀਂ ਹੁੰਦਾ ਡਿਪਲੋਮਾ ਜਾਂ ਡਿਗਰੀ।
ਹਾਂ ਹਾਂ I T I ਪਾਈ ਹੁੰਦੀ ਹੈ, ਉਹਦੇ ਵਿੱਚ ਡਿਗਰੀ ਜਾਂ ਕੁਝ ਹੋਰ ਦੇਖਿਆ ਕਿਸੇ ਨੇ? ਫਿਰ ਉਹ ਵੀ ਕਹਿ ਦੇਣ ਵੀ ਜੀ ਪੀ ਐਚ ਡੀ ਵਾਲਿਆਂ ਨੇ ਇਹਨੇ ਇਹਨੇ ਖੋਜ ਕੀਤੀ ਹੋਈ ਹੈ ਜੀ, ਉਹ ਸੈਂਪਲ ਤਾਂ ਨਹੀਂ ਕਰ ਸਕਦਾ ਜੀ।
ਨਹੀਂ, ਆਪਾਂ ਤਾਜ਼ਾ ਉਦਾਹਰਨ, ਜਦੋਂ ਹੁਣ ਕੋਰਟਾਂ ਦੇ ਵਿੱਚ ਪੀ ਦੀਆਂ ਪੋਸਟਾਂ ਨਿਕਲਦੇ ਨੇ, ਹੁਣ ਤੇ ਪੀ ਐਚ ਡੀ ਤੱਕ ਕੈਂਡੀਡੇਟ ਪਹੁੰਚ ਜਾਂਦੇ ਨੇ, ਤਾਂ ਉਹ ਸਪੈਸ਼ਲ ਲਿਖਿਆ ਜਾਂਦਾ ਕਿ ਸਾਨੂੰ ਬਾਰ੍ਹਵੀਂ ਤੱਕ ਹੀ ਚਾਹੀਦੀ ਆ ਜਾਂ ਜਿੰਨੀ ਵੀ ਹੁੰਦੀ ਆ।
ਹਾਂਜੀ ਹਾਂਜੀ ਹਾਂ
ਉਹ ਕਹਿੰਦੇ ਆ ਵੀ ਇਹ ਤੋਂ ਵੱਧ ਸਾਨੂੰ ਐਜੂਕੇਸ਼ਨ ਮਤਲਬ ਕੁਆਲੀਫਿਕੇਸ਼ਨ ਨਹੀਂ ਚਾਹੀਦੀ, ਜੇ ਕੋਈ ਹਿਡਨ ਰੱਖੂਗਾ ਤਾਂ ਅਸੀਂ ਉਹ ਤੇ ਕਾਰਵਾਈ ਕਰਾਂਗੇ ਬਾਅਦ ਚ।
ਕਾਰਵਾਈ ਕਰਾਂਗੇ।
ਮਤਲਬ ਉਹ ਮੰਗਦੇ ਆ ਕਿ ਸਾਨੂੰ ਇੰਨੀ ਕੁ ਹੀ ਚਾਹੀਦੀ ਆ, ਤਾਂ ਕਰਕੇ ਇਹ ਤੁਹਾਡਾ ਪ੍ਰਾਇਮਰੀ ਕਾਡਰ ਆ, ਪ੍ਰਾਇਮਰੀ ਕਾਡਰ ਦੇ ਲਈ ਡੀਪੀਐਡ ਜਾਂ ਸੀਪੀਐਡ ਹੀ ਰੱਖੀ ਰੱਖੀ ਗਈ ਆ।
ਹਾਂਜੀ, ਤਾਂ ਇਹਦੇ ਵਿੱਚ ਨਾ ਜਿਹੜੀਆਂ ਜਿੰਨੇ ਵੀ ਕੋਈ ਸਬੂਤ ਨੇ, ਦੇਖੋ ਜਿਹੜਾ ਬੰਦਾ ਆਈ ਆ ਅਫਸਰ ਬੈਠਿਆ ਹੋਊਗਾ, ਉਹਨੇ ਜੀ ਐਡੀ ਕੱਚੀ ਗੱਲ ਜਾਂ ਕੋਈ ਸਾਡੇ ਨਾਲ ਮੀਟਿੰਗ ਹੋਈ ਹੋਵੇ, ਆਈ ਏ ਅਫਸਰ ਸਾਡੇ ਨਾਲ ਗੱਲ ਕਰਕੇ ਤਾਂ ਨਹੀਂ ਰੂਲ ਬਣਾ ਗਿਆ ਜੀ। ਡਿਪਾਰਟਮੈਂਟ ਦੇ ਵਿੱਚ ਜਦੋਂ ਪੈਨਲ ਬਹਿੰਦਾ, ਪੰਜ ਪੰਜ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਬਹਿੰਦੇ ਆ ਬਾਈ ਜੀ।
ਜੀ।
ਉਸ ਤੋਂ ਬਾਅਦ ਜਿੱਦੇ ਇਹਨਾਂ ਨੇ ਇਸ਼ਤਿਹਾਰ ਵਾਪਸ ਲਿਆ, ਅਸੀਂ ਦੂਜੇ ਦਿਨ ਡਿਪਾਰਟਮੈਂਟ ਦੇ ਵਿੱਚ ਪਹੁੰਚ ਗਏ ਹਾਂ। ਪਰਚਿਆਂ ਦੀਆਂ ਧਮਕੀਆਂ, ਹਾਂਜੀ, ਪਰਚਿਆਂ ਦੀਆਂ ਧਮਕੀਆਂ।
ਤੁਹਾਨੂੰ
ਇੱਕ ਮੈਂ ਇਹ ਵੀ ਦੱਸ ਦੇਵਾਂ, ਇਹਨਾਂ ਦਾ ਐਮ ਐਲ ਏ ਗਿਆ ਸੀ ਉੱਥੇ, ਮੈਂ ਨਾਮ ਨਹੀਂ ਲੈਂਦਾ। ਐਸ ਐਚ ਓ ਸਾਫ਼ ਕਹਿੰਦਾ ਕਹਿੰਦਾ ਵੀ ਪਰਚਾ ਦੇਵਾਂਗੇ ਸਾਰਿਆਂ ਤੇ।
ਨਹੀਂ ਦੱਸੋ ਨਾ ਲਓ, ਐਮ ਐਲ ਏ ਦਾ ਵੀ ਲਓ, ਐਸ ਐਚ ਓ ਦਾ ਵੀ ਲਓ, ਘੱਟੋ ਘੱਟ ਇਹਨਾਂ ਨੂੰ ਇਹਨਾਂ ਨੂੰ ਐਕਸਪੋਜ਼ ਤਾਂ ਕਰੀਏ ਨਾ ਲੋਕਾਂ ਸਾਹਮਣੇ।
ਹਾਂ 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 ਹਾਂ, ਕਿਉਂਕਿ ਹਾਂ ਉਹ ਬੱਚੇ ਜਦੋਂ ਜਾਂਦੇ ਸੀ ਨਾ, ਇਹਨਾਂ ਨੇ ਫੋਰਸ ਲਾ ਰੱਖੀ ਸੀਗੀ। ਉਹ ਐਮ ਐਲ ਏ ਨੇ ਕਿਤੇ ਨਾ ਕਿਤੇ ਮਾੜੀ ਜੀ ਬਹਾਦਰੀ ਦਿਖਾਈ। ਉਹ ਕਹਿੰਦਾ ਜੀ ਇਹ ਜਿਹੜੇ ਬੱਚੇ ਨੇ ਨਾ, ਤੇਰੇ ਕੋਲੇ ਵੀ ਕੁਰਸੀ ਹੈ, ਐਸ ਐਚ ਓ ਨੂੰ ਕਹਿੰਦਾ ਮੇਰੇ ਕੋਲੇ ਵੀ ਕੁਰਸੀ ਹੈ, ਤੇ ਬੈਠੇ ਜਿਹੜੇ ਅੰਦਰ ਕਹਿੰਦਾ ਡਾਇਰੈਕਟਰ ਨੇ, ਕਹਿੰਦਾ ਇਹਨਾਂ ਕੋਲੇ ਵੀ ਕੁਰਸੀ ਹੈ।
ਹੂੰ
ਕਹਿੰਦਾ ਇਹ ਉਹ ਨੌਜਵਾਨ ਨੇ ਜਿਹੜੇ ਆਪਣੇ ਨਾਲੋਂ ਵੱਧ ਪੜ੍ਹੇ ਲਿਖੇ ਹੋਏ ਨੇ, ਬਈ ਅਸੀਂ ਐਮਪੀਐਡ ਤੱਕ ਕਰ ਚੁੱਕੇ ਹਾਂ, ਇਸ ਤੋਂ ਬਾਅਦ ਇਕੱਲੀ ਪੀ ਐਚ ਡੀ ਰਹਿੰਦੀ ਹੈ।
ਹੂੰ ਹੂੰ
ਤੇ ਕਹਿੰਦਾ ਵੀ ਜੇ ਤੁਸੀਂ ਕੇਸ ਸਟੈਂਡ ਲਿਆ, ਜਿੰਨਾ ਕੁ ਲਿਆ, ਮੈਂ ਨਾਮ ਨਹੀਂ ਲਊਂਗਾ, ਪਰ ਉਹ ਬੰਦੇ ਨੇ ਬੋਲਿਆ।
ਮਤਲਬ ਉਸ ਐਮਐਲਏ ਨੇ ਅੰਡਰਸਟੈਂਡ ਲਿਆ ਤੁਹਾਡੇ ਲਈ
ਸ਼ਾਮ ਨੂੰ ਲਗਭਗ ਦਸ ਵਜੇ ਜਵਾਕ ਛੱਡੇ ਸਾਡੇ ਥਾਣੇ, ਹਾਂਜੀ ਰਾਤ ਨੂੰ ਥਾਣੇ ਦੇ ਵਿੱਚੋਂ ਇੱਕ ਕੁੜੀ ਗਈ ਸਾਡੀ ਛਡਾਉਣ, ਇੱਕ ਪ੍ਰਧਾਨ ਗਿਆ, ਫਿਰ ਛਡਾ ਕੇ ਲੈ ਕੇ ਆਇਆ।
ਰਾਤ ਨੂੰ। ਮੋਹਾਲੀ ਕਿਹੜੇ ਥਾਣੇ?
ਇਹ ਕੇਸ ਦੇ ਉਹਦੇ ਫੋਰਟਸ ਦੇ ਨਾਲ ਹੀ ਆ, ਉੱਥੇ ਜਾ ਕੇ ਜਿਹੜੇ ਫੋਰਟਸ ਦੇ ਨਾਲ ਤਾਂ ਉਹ ਲਗਾਤਾਰ ਜਿਹੜਾ ਕਹਿ ਸਕਦੇ ਆ ਆਪਾਂ ਵੀ ਪਰਚਿਆਂ ਦੀਆਂ ਧਮਕੀਆਂ।
ਬਟ ਅੱਠ ਫੇਸ ਦਾ ਹੀ ਥਾਣਾ ਸਾਹਮਣੇ ਤਾਂ, ਅੱਠ ਫੇਸ, ਅੱਠ ਫੇਸ।
ਹਾਂਜੀ, ਅੱਠ ਫੇਸ ਦੇ ਥਾਣੇ। ਤੇ ਜਦੋਂ ਅਸੀਂ ਬੈਠੇ ਆ ਨਾ ਜਾ ਕੇ, ਹੁਣ ਦੇਖੋ ਵੀ ਭਰਤੀ ਦਾ ਇੱਕ ਪੇਜ ਤਾਂ ਹੁੰਦਾ ਨਹੀਂ, ਜਿਹੜਾ ਜਾਰੀ ਕੀਤਾ ਇੱਕ ਪੇਜ ਨਹੀਂ ਹੁੰਦਾ ਹਨਾ। ਭਰਤੀ ਲਈ ਪੰਜ ਸੌ ਛੇ ਸੌ ਪੇਜ ਦੀ ਫਾਈਲ ਬਣੀ ਹੈ, ਹਰੇਕ ਡਿਪਾਰਟਮੈਂਟ ਤੋਂ ਕਲੀਅਰੈਂਸ ਹੋਈ ਹੈ, ਫਾਈਨਾਂਸ ਹੋਵੇ ਕੋਈ ਹੋਵੇ ਹਨਾ। ਜਦੋਂ ਅਸੀਂ ਬੈਠੇ ਆ ਜਾ ਕੇ ਉੱਥੇ, ਜਦੋਂ ਡਿਪਾਰਟਮੈਂਟ ਦਾ ਦਰਜਾ ਚਾਰ ਮੁਲਾਜ਼ਮ, ਦਰਜਾ ਤਿੰਨ, ਦਰਜਾ ਦੋ, ਜਿਹੜੇ ਵੀ ਮੁਲਾਜ਼ਮ ਆਏ, ਉਹਨਾਂ ਨੇ ਕਿਸੇ ਨੇ ਇਹ ਨਹੀਂ ਕਿਹਾ ਵੀ ਇਹ ਨਜਾਇਜ਼ ਬੈਠੇ ਆ।
ਹੂੰ
ਸਾਰੇ ਬੰਦੇ ਇਹ ਕਹਿ ਕੇ ਗਏ ਤੁਹਾਡੇ ਨਾਲ ਧੱਕਾ ਹੋਇਆ ਯਾਰ, ਤੁਹਾਡਾ ਹੱਕ ਬਣਦਾ ਸੀ, ਨੌ ਸਾਲ ਹੋ ਗਏ ਬਈ ਸਾਨੂੰ। ਮੈਂ ਇੱਥੇ ਸਰਕਾਰ ਨੂੰ ਇਹ ਵੀ ਦੱਸ ਦੇਵਾਂ, ਜਿੱਦਣ ਤੁਸੀਂ ਇਸ਼ਤਿਹਾਰ ਵਾਪਸ ਲਿਆ, ਕੁੜੀਆਂ ਚੀਕਾਂ ਮਾਰ ਮਾਰ ਰੋਈਆਂ ਘਰੇ, ਜਿਹੜੀਆਂ ਨੌ ਸਾਲਾਂ ਤੋਂ ਸੜਕਾਂ ਤੇ ਸੋਥੋਂ ਗੁੱਤਾਂ ਵੀ ਖਿਚਵਾਈਆਂ ਉਹਨਾਂ ਨੇ, ਠੀਕ ਹੈ, ਤੁਸੀਂ ਜਿੱਥੇ ਜੀ ਕਰਦਾ ਸੀ ਡੰਡੇ ਵੀ ਪਏ ਉਹਨਾਂ ਦੇ, ਟੈਂਕੀਆਂ ਤੇ ਵੀ ਚੜੀਆਂ।
ਹੂੰ
ਹੁਣ ਵੀ ਜਿਹੜਾ ਲਗਾਤਾਰ ਹੋ ਗਏ ਸੱਤ ਦਿਨ ਛੇਵੀਂ ਮੰਜ਼ਲ ਤੇ ਧਰਨਾ ਚੱਲ ਰਿਹਾ, ਉੱਥੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਆ ਕੇ। ਡਾਇਰੈਕਟਰ ਆਉਂਦੇ ਨੇ ਮੈਡਮ, ਉਹ ਚਲੇ ਜਾਂਦੇ ਨੇ, ਠੀਕ ਹੈ। ਤਾਂ ਇਹਦੇ ਵਿੱਚ ਆਉਣ ਵਾਲੇ ਟਾਈਮਾਂ ਦੇ ਵਿੱਚ ਖੁਦਕੁਸ਼ੀਆਂ ਵਧਣਗੀਆਂ, ਇਹ ਗੱਲ ਲਿਖ ਕੇ ਲੈ ਲਓ। ਜਿਸ ਤਰ੍ਹਾਂ ਗਿਆਰਾਂ ਅਠਵੰਜਾ ਦੇ ਵਿੱਚ ਹੋਇਆ ਨਾ, ਉੱਥੇ ਵੀ ਤੁਹਾਡਾ ਵਕੀਲ ਨਹੀਂ ਸੀ ਪਹੁੰਚਿਆ, ਇਹਨਾਂ ਦਾ ਵਕੀਲ ਨਹੀਂ ਸੀ ਗਿਆ ਬਾਈ। ਜਦੋਂ ਗਿਆਰਾਂ ਅਠਵੰਜਾ ਦੇ ਵਿੱਚ ਸੁਪਰੀਮ ਕੋਰਟ ਦੇ ਫੈਸਲੇ ਹੋਏ ਆ ਨਾ, ਇਹਨਾਂ ਨੇ ਇੱਥੋਂ ਤਾਂ ਭਰਤੀ ਕਰਤੀ, ਮਾਨ ਜੋ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਉੱਥੇ ਇਹਨਾਂ ਦਾ ਬਾਈ ਵਕੀਲ ਹੀ ਨਹੀਂ ਪੇਸ਼ ਹੋਇਆ ਜਾ ਕੇ।
ਜੀ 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 ਬਿਲਕੁਲ, ਇਹ ਤਾਂ ਭਗੌੜੇ ਆ ਗਿਆਰਾਂ ਸੌ ਅਠਵੰਜਾ ਦੇ।
ਭਗੌੜੇ ਆ। ਜੇ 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 ਉੱਥੇ ਉਹਨਾਂ ਨੂੰ ਸਹੀ ਜਿਹੜਾ ਸਮੇਂ-ਸਮੇਂ ਤੇ ਆਪਾਂ ਗੱਲ ਕਰ ਲਈਏ ਵੀ ਜੁਡੀਸ਼ਲੀ ਜਿਹੋ ਜਿਹਾ ਫੈਸਲਾ ਕਰਦੀ ਸੀ ਜਾਂ ਉਸ ਤੇ ਜਿਹੇ ਜਿਹੀ ਮੰਗ ਕਰਦੀ, ਉਹੇ ਜਿਹੇ ਡਾਕੂਮੈਂਟ ਪੇਸ਼ ਕਰਨੇ ਸੀ ਉੱਥੇ, ਕਿਉਂ ਨਾ ਕੀਤੇ? ਜੇ ਉਹ ਭਰਤੀ ਰੋਲ ਸਕਦੇ। ਉੱਥੇ ਬਲਵਿੰਦਰ ਕੌਰ ਭੈਣ ਸੀਗੀ ਜਿਹੜੀ, ਉਹ ਖਾ ਕੇ ਮਰ ਗਈ ਸੀ, ਉਹ ਇਹ ਅੱਤਿਆਚਾਰ ਤੋਂ ਹੀ ਮਰੀ ਸੀ। ਉਹ ਬਾਅਦ ਦੇ ਵਿੱਚ ਮੁੱਦੇ ਬਣਾ ਦਿੰਦੇ ਆ ਜੀ ਇਹ ਘਰੇ ਪਰੇਸ਼ਾਨ ਸੀਗਾ ਜੀ ਇੱਦਾਂ। ਹੁਣ ਅਸੀਂ ਬਈ ਕਿਉਂ ਨਾ ਵੀ ਕੋਈ, ਮੇਰੇ ਨਾਲ ਲਗਭਗ ਮੇਰੀਆਂ ਸਟੂਡੈਂਟਸ ਲੜਕੀਆਂ ਲੜਕੇ ਅਟੈਚ ਨੇ, ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ।
ਹੂੰ
ਬੱਚਿਆਂ ਦਾ ਰੋਜ਼ਾਨਾ ਵਾਂਗੂ ਮੈਸੇਜ ਆਉਂਦਾ ਜਾਂ ਪੁੱਛਦੇ ਨੇ ਸਾਨੂੰ ਵੀ ਸਰ ਕੀ ਬਣ ਰਿਹਾ। ਬੱਚਿਆਂ ਦੇ ਮਨਾਂ ਦੇ ਵਿੱਚ ਇਸ ਸਰਕਾਰ ਦੀ ਇਮੇਜ ਪਤਾ ਕੀ ਹੈ ਬਈ? ਸਰ ਇਹਨਾਂ ਨੇ ਨਹੀਂ ਕੁਛ ਕਰਨਾ, ਇਹ ਉਹਨਾਂ ਨਾਲੋਂ ਵੀ ਮਾੜੇ ਨੇ, ਇਹਨਾਂ ਨੇ ਨਹੀਂ ਕੁਛ ਕਰਨਾ, ਇਹ ਉਹਨਾਂ ਨਾਲੋਂ ਵੀ ਮਾੜੇ ਨੇ। ਮੇਰੇ ਕੋਲੇ ਇਸ ਟਾਈਮ ਰਾਤ ਵੀ ਬੱਚਿਆਂ ਦੇ ਦੇਰ ਤੱਕ ਫੋਨ ਆਏ।
ਨਹੀਂ, ਇਹ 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 ਸਰਕਾਰ ਦਾ ਤਾਂ ਹੁਣ ਬਹੁਤ ਜ਼ਿਆਦਾ ਕਲੀਅਰ ਹੋ ਗਿਆ ਨਾ, ਇਹ ਤਾਂ ਗੱਲਾਂ, ਗੱਪਾਂ, ਚੁਟਕਲਿਆਂ ਤੇ ਇਸ਼ਤਿਹਾਰਾਂ ਦੀ ਖੱਟੀ ਖਾਣ ਵਾਲੀ ਸਰਕਾਰ ਆ।
ਬਾਈ ਉਹੀ ਗੱਲ ਹੈ, ਇਹਨਾਂ ਨੇ ਨਾ ਸਾਡੀਆਂ ਪੋਸਟਾਂ ਦੇ Government of Punjab page check ਕਰ ਲਓ, ਜੇ ਡਿਲੀਟ ਕਰ ਦੇਣ ਤਾਂ ਮੈਂ ਕਹਿ ਨਹੀਂ ਸਕਦਾ। Bhagwant Mann ਸਾਹਿਬ ਦੀ ਵੀ ਫੋਟੋ ਲੱਗੀ ਹੋਈ ਹੈ ਥੱਲੇ, ਹਰਜੋਤ ਬੈਂਸ ਸਾਹਿਬ ਦੀ ਵੀ ਲੱਗੀ ਹੋਈ ਆ, ਵੱਡੇ ਵੱਡੇ ਇਸ਼ਤਿਹਾਰ ਟੰਗੇ ਇਹਨਾਂ ਨੇ ਬਈ। PTI ਭਰਤੀ ਕਰ ਰਹੇ ਆ ਜੀ ਅਸੀਂ, ਅਸੀਂ ਕਿਹੜੀ ਗੱਲੋਂ ਘੱਟ ਆ? ਸਾਨੂੰ ਜਾਂ ਡਿਪਲੋਮਾ ਕਰਾਇਆ ਕਿਉਂ ਗਿਆ? ਤੇ ਜਾਂ ਅੱਜ ਵੀ ਇੰਨਾ ਹੀ ਫਰਕ ਹੈ ਬਾਈ, ਇੱਥੇ ਦਫ਼ਤਰ ਆ ਐਸ ਸੀ ਆਰ ਟੀ ਜਿਹੜੀ ਕੋਰਸ ਕਰਾ ਰਹੀ ਹੈ, ਇੱਥੋਂ ਭਰਤੀ ਕਲੀਅਰ ਹੋਣੀ ਹੈ।
ਚਲੋ ਮੈਂ ਅੱਗੇ ਵਧਦਾ। ਜਦੋਂ ਤੁਸੀਂ ਇਹਦੇ ਲਈ ਜਾਂਦੇ ਹੋ, ਤੁਸੀਂ ਉੱਥੇ ਮੋਹਾਲੀ ਪਹੁੰਚੇ, ਕਿਸੇ ਕੋਈ ਸੈਕਟਰੀ, ਕੋਈ ਇਹਨਾਂ ਦਾ ਕੋਈ ਆਫੀਸਰ ਸੰਬੰਧਿਤ ਮਹਿਕਮੇ ਤੁਸੀਂ ਮਿਲੇ ਹੋ, ਕੀ ਉਹਨਾਂ ਦਾ ਕੀ ਅੱਗੇ ਰੀਜ਼ਨ ਆ ਤੁਹਾਨੂੰ?
ਬਾਈ ਜੀ ਅਸੀਂ ਅਸੀਂ ਜਾ ਕੇ ਜਦੋਂ ਬੈਠੇ ਆ, ਹਰਕੀਰਤ ਕੌਰ ਚਾਨੇ ਮੈਮ ਜਿਹੜੇ ਡਾਇਰੈਕਟਰ ਨੇ, ਉਹਨਾਂ ਦੇ ਦਫ਼ਤਰ ਤੱਕ ਪਹੁੰਚ ਕਰਦੇ ਆ ਅਸੀਂ, ਜਾ ਕੇ ਬਹਿੰਦੇ।
ਕੀ ਕੀ ਰੀਜ਼ਨ ਦਿੰਦੇ ਹੈਗੇ ਉਹ? ਹੂੰ ਹੂੰ
ਮੈਡਮ ਕਹਿੰਦੇ ਵੀ ਤੁਹਾਡੇ ਰੂਲ ਗਲਤ ਬਣੇ ਆ ਤੇ ਹੁਣ ਤੁਸੀਂ ਜਾਓ ਇੱਥੋਂ।
ਸਿੱਧਾ ਹੀ?
ਸਿੱਧੇ ਹੀ ਜੀ, ਉਹ ਕੁਛ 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 ਨਹੀਂ ਜੀ, ਜਮਾ ਕੁਰਸੀ ਤੋਂ ਖੜੇ ਹੋ ਗਏ ਉਹ, ਕਹਿੰਦੇ ਤੁਸੀਂ ਜਾਓ ਇੱਥੋਂ।
ਕੋਈ ਅਪੀਲ ਨਹੀਂ, ਕੋਈ ਸੁਣਵਾਈ ਸੁਣਿਆ ਨਹੀਂ ਤੱਕ ਨਹੀਂ ਤੁਹਾਨੂੰ? ਅੱਛਾ
ਠੀਕ ਹੈ ਜੀ। ਲਾਸਟ ਟਾਈਮ ਜਦੋਂ ਬਾਰ-ਬਾਰ ਸਾਡੇ ਮੁੰਡਾ ਹੈ ਗੁਰਪ੍ਰੀਤ ਭੰਗਾਲਾਂ ਤੋਂ, ਉਹ ਬੰਦਾ ਡਿਫੈਂਡ ਕਰਦਾ ਕੇਸ ਨੂੰ ਇਹਨੂੰ, ਮੈਂ ਕਹਿਣਾ ਬਹੁਤ ਨੌਲੇਜ ਹੈ ਬੰਦੇ ਨੂੰ।
ਜੀ,
ਉਹ ਜਦੋਂ ਵਾਰ-ਵਾਰ ਉਹ ਮੈਡਮ ਕਿਹਾ ਕਰੇ ਰੋਂਗ ਹੈ ਰੂਲ, ਉਹ ਕਹਿੰਦਾ ਜੀ ਸਹੀ ਹੈ, ਸਾਡੇ ਨਾਲ ਗੱਲ ਕਰੋ ਤੁਸੀਂ। ਫਿਰ ਬਾਈ ਜੀ ਜਿਹੜਾ ਪੇਜ ਸੀ, ਫਿਰ ਅਸੀਂ ਦੱਸਿਆ ਉਹਨਾਂ ਨੂੰ ਜਿੰਨੀ ਕੁ ਗੱਲਬਾਤ ਸੀਗੀ, ਠੀਕ ਹੈ। ਉਹ ਕਹਿੰਦੇ ਜੀ ਕਮੇਟੀ ਬਣੀ ਹੈ, ਕਮੇਟੀ 'ਚ ਦੇਖਾਂਗੇ ਜੋ ਵੀ ਫੈਸਲਾ ਹਨਾ, ਜੋ ਵੀ ਹੋਊਗਾ। ਪਰ ਬਾਈ ਜੀ ਮੈਂ ਕਮੇਟੀ ਦੀ ਵੀ ਗੱਲ ਦੱਸ ਦਿਆਂ, ਆਪਾਂ ਕਮੇਟੀ ਕਮੇਟੀ ਹਾਂਜੀ ਹਾਂਜੀ
ਹਾਂ, ਮੈਂ ਮੈਂ ਇੱਥੇ ਆਉਣ ਲੱਗਿਆ ਸੀ। ਹਾਂ, ਕਿੰਨੇ ਮੈਂਬਰੀ ਕਮੇਟੀ ਬਣਾਈ ਇਹਨਾਂ ਨੇ?
ਇਹਨਾਂ ਨੇ ਜੀ, ਹਾਂਜੀ, ਉਹ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਜੀ।
ਰਿਵਿਊ ਕਮੇਟੀ ਬਣੀ ਹੈ। ਤਿੰਨ ਮੈਂਬਰੀ ਕਮੇਟੀ ਚ ਕੌਣ ਕੌਣ ਆ?
ਇੱਕ ਤਾਂ ਵਿਸ਼ੇਸ਼ ਸਕੱਤਰ ਸਕੂਲ ਸਿੱਖਿਆ ਜੀ, ਇੱਕ ਡਾਇਰੈਕਟਰ ਸਕੂਲ ਸਿੱਖਿਆ ਜੀ ਸੈਕੰਡਰੀ ਐਜੂਕੇਸ਼ਨ, ਇੱਕ ਐਲੀਮੈਂਟਰੀ।
ਓਕੇ, ਓਕੇ, ਇਹ ਤਾਂ ਸਾਰੇ ਆਫੀਸਰ ਲੌਬੀ ਹੈ ਨਾ ਤਾਂ ਸਾਰੀ।
ਹਾਂਜੀ,
ਇਹ ਜਿਹੜੇ ਮਾਨ ਸਾਹਿਬ ਕਹਿੰਦੇ ਨੇ ਸਾਡੇ ਕੋਲ ਸਿੱਖਿਆ ਮਾਹਿਰ ਨੇ, ਸਿੱਖਿਆ ਮਾਹਿਰ ਤਾਂ ਕੋਈ ਵੀ ਨਹੀਂ ਇਹਨਾਂ 'ਚ।
ਇਹਦੇ 'ਚ ਕੋਈ ਨਹੀਂ ਹੈਗਾ ਜੀ।
ਨਹੀਂ, ਮਤਲਬ ਇਹ ਇਹ ਕਿਵੇਂ ਡਿਫੈਂਡ ਕਰ ਪਾਉਣਗੇ?
ਨਹੀਂ ਨਹੀਂ ਕਰ
ਐਟਲੀਸਟ ਬਰੀਕੀਆਂ ਤਾਂ ਸਿੱਖਿਆ ਮਾਹਿਰ ਨੇ ਰੱਖਣੀਆਂ ਨੇ ਨਾ।
ਬਾਈ ਜੀ। ਹੁਣ ਤੁਸੀਂ ਦੇਖ ਲਓ ਵੀ ਜਿਹੜੇ ਕੋਰਸ ਕਰਾ ਰਹੀ ਹੈ ਸੰਸਥਾ S C R T, S C R T attach ਕਿਹਦੇ ਨਾਲ ਹੈ? ਐਨ ਸੀ ਆਰ ਟੀ ਨਾਲ, ਠੀਕ ਹੈ। ਮੰਨ ਲਓ N C T E ਦੇ ਰੂਲਾਂ ਨੂੰ ਵੀ ਜਾਣਦੀ ਉਹ, ਸਾਰਾ ਕੁਝ ਜਾਣਦੀ ਉਹ। ਜੇ ਉਹਨਾਂ ਨੇ ਕੋਈ ਕੋਰਸ ਕਰਾਇਆ, ਇਹ ਪਹਿਲਾਂ ਬਈ ਪ੍ਰਾਈਵੇਟ ਯੂਨੀਵਰਸਿਟੀਆਂ ਕੋਰਸ ਕਰਾਉਂਦੀਆਂ ਹੁੰਦੀਆਂ ਸੀ, ਸੀਪੀਐਡ ਡੀਪੀਐਡ। ਸਤਾਰਾਂ ਚ ਮੇਰਾ ਪਹਿਲਾ ਬੈਚ ਸੀ, ਉਦੋਂ ਇਹਨਾਂ ਨੇ ਬੈ ਜਿਹੜਾ ਐਸ ਸੀ ਆਰ ਟੀ ਨੂੰ ਦਿੱਤਾ, ਉਹ ਦੋ ਹੀ ਕੋਰਸ ਕਰਾਉਂਦੀ, ਇੱਕ ਈ ਟੀ ਟੀ, ਇੱਕ ਆਹ। ਉਹ ਕਿਸੇ ਗਲਤੀ ਕਰਾਉਂਦੀ ਹੈ, ਉਹ ਉਹਨਾਂ ਨੂੰ ਵਿੱਚ ਕਿਉਂ ਨਹੀਂ ਰੱਖਿਆ ਗਿਆ?
ਹੋਰ ਵੀ ਮੈਂ ਨਾਮ ਨਹੀਂ ਲਊਂਗਾ, ਉਹ ਚੀਜ਼ਾਂ ਦੇ ਨਾਂ ਨਹੀਂ ਲੈਣੇ, ਇੱਕ ਤਰ੍ਹਾਂ ਦਾ ਐਵੀਡੈਂਸ ਬਣ ਜਾਂਦਾ। ਪਰ ਉਹਦੇ ਵਿੱਚ ਕੀ ਹੈਗਾ, ਅਜਿਹੀਆਂ ਏਜੰਸੀਆਂ ਨੇ ਸਿੱਖਿਆ ਦੀਆਂ, ਉਹਨਾਂ ਦੇ ਮੈਂਬਰਾਂ ਨੂੰ ਕਿਉਂ ਨਹੀਂ ਲਿਆ ਗਿਆ ਵਿੱਚ? ਉਹ ਮੈਂਬਰ ਵਿੱਚ ਹੁੰਦੇ ਬਾਈ, ਇਹਨਾਂ ਦੀ ਗੱਲ ਜਾਂ ਸਾਡੀ ਗੱਲ ਨਹੀਂ ਸੀ ਦੇਖਣੀ ਉਹਨਾਂ ਨੇ, ਉਹਨਾਂ ਨੇ ਸਪਸ਼ਟਤਾ ਦੇ ਨਾਲ ਨਿਯਮਾਂ ਨੂੰ ਦੱਸਣਾ ਸੀ ਤੇ ਸਾਡੀ ਭਰਤੀ ਇੱਥੋਂ ਚੱਲੂਗੀ ਬਾਈ। ਜੇ ਉਹ ਵਿੱਚ ਇਨਕਲੂਡ ਹੁੰਦੇ ਨੇ ਨਾ ਮੈਂਬਰ, ਮੈਂ ਪੰਜ ਮੈਂਬਰੀ, ਸੱਤ ਮੈਂਬਰੀ, ਦਸ ਮੈਂਬਰੀ ਕਮੇਟੀ ਬਣਦੀ ਆ, ਤਾਂ ਉਹਦੇ ਵਿੱਚ ਤਿੰਨ ਹੀ ਮੈਂਬਰ ਨੇ ਇਹ। ਤਾਂ ਜੇਕਰ ਲੋੜ ਹੈ ਕਿ ਸਿੱਖਿਆ ਮਾਹਰ ਵੀ ਜਿਹੜੇ ਲਏ ਜਾਣ, ਸਿੱਖਿਆ ਮਾਹਰਾਂ ਦੀ ਲੋੜ ਹੈ ਜਿਨ੍ਹਾਂ ਨੇ ਲੰਮਾ ਸਮਾਂ ਜਿਹੜਾ ਇਸ ਖੇਤਰ ਨੂੰ ਦਿੱਤਾ, ਸਿੱਖਿਆ ਖੇਤਰ ਨੂੰ ਦਿੱਤਾ ਖਾਸ ਕਰਕੇ, ਤਾਂ ਜਿਹੜਾ ਸਕੂਲੀ ਸਿੱਖਿਆ ਦੇ ਵਿੱਚ ਜਿਹੜੇ ਬੰਦਿਆਂ ਦੀ ਮੁਹਾਰਤ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਈ ਪਤਾ ਹੈਗਾ। ਤੇ ਬਹੁਤ ਸਾਰੇ ਕੇਸ ਐਦਾਂ ਦੇ ਹੁੰਦੇ ਆ ਬਈ ਜਿਨ੍ਹਾਂ ਦੇ ਵਿੱਚ ਧਿਰ ਨਹੀਂ ਹੁੰਦੀ, ਕੋਈ ਡਿਪਾਰਟਮੈਂਟ ਉੱਥੇ ਲੜਾਈ ਨਹੀਂ ਲੜਦਾ, ਉਹ ਤਾਂ ਆਪਾਂ ਗਿਆਰਾਂ ਅਠਵੰਜਾ 'ਚ ਦੇਖ ਹੀ ਲਿਆ।
ਜੀ ਜੀ।
ਬਿਲਕੁਲ ਇਸ ਤਰੀਕੇ ਦੇ ਬਹੁਤ ਸਾਰੇ ਕੇਸ ਨੇ ਜਿਨ੍ਹਾਂ ਦੇ ਵਿੱਚ ਬਰਾਬਰ ਸਾਡੀ ਸੀਪੀਐਡ ਧਿਰ ਨਹੀਂ ਬਣੀ। ਜੇ ਧਿਰ ਨਹੀਂ ਬਣੀ ਉਹਨਾਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਉਸ ਤੋਂ ਬਾਅਦ ਤਾਂ ਬਈ ਬਹੁਤ ਸਾਰੀਆਂ ਅਮੈਂਡਮੈਂਟਸ ਹੋ ਗਈਆਂ। ਤਾਂ ਜੇਕਰ ਉਹ ਧਿਰ ਨਹੀਂ ਬਣੀ, ਤਾਂ ਜੇ ਧਿਰ ਨਹੀਂ ਬਣੀ ਤਾਂ ਫਿਰ ਇਹਨਾਂ ਨੂੰ ਵੀ ਤਾਂ ਹੁਣ ਦੇਖਣਾ ਚਾਹੀਦਾ ਨਾ ਕਿ ਉਹ ਜਿਹੜਾ ਡਿਪਾਰਟਮੈਂਟ ਸੀਗਾ ਉੱਥੇ ਉਹ ਕੀ ਪਤਾ ਕਿਹੋ ਜਿਹੇ ਤਰੀਕੇ ਪੇਸ਼ ਆਇਆ ਹੋਊਗਾ, ਕਿਹੋ ਜਿਹੇ ਤਰੀਕੇ ਉਹਨਾਂ ਨੇ ਜਿਹੜਾ ਕੋਰਸ ਨੂੰ ਡਿਫੈਂਡ ਕੀਤਾ ਹੋਊ। ਜਿੰਨਾ ਟਾਈਮ ਬਈ ਆਪਾਂ ਇਹਨਾਂ ਦੇ ਉੱਪਰ ਬੈਠੇ ਰਹਾਂਗੇ ਉਹਨਾਂ ਟਾਈਮ ਹੀ ਡਿਫੈਂਡ ਕਰਨਾ ਇਹਨਾਂ ਨੇ, ਨਹੀਂ ਡਿਫੈਂਡ ਨਹੀਂ ਕਰਨਾ।
ਤੁਹਾਡਾ ਬਈ ਅਗਲਾ ਫਿਰ ਰਣਨੀਤੀ ਕੀ ਆ, ਕੀ ਸੰਘਰਸ਼ ਆ ਤੁਹਾਡਾ?
ਬਾਈ ਜੀ ਸਕੂਲ ਅਸੀਂ ਪ੍ਰਾਈਵੇਟ ਸਕੂਲਾਂ 'ਚ ਅੱਠ ਅੱਠ ਦਸ ਦਸ ਹਜ਼ਾਰ ਤੇ ਸਾਡੇ ਜਵਾਕ ਪੜ੍ਹਾਉਂਦੇ ਆ ਜਿਹੜੇ ਯੂਨੀਅਨ ਦੇ ਵਿੱਚ ਨੇ। ਸਕੂਲਾਂ ਨੂੰ ਸਾਫ਼ ਮਨਾ ਕਰਤਾ, ਫੋਨ ਕਰਤੇ ਅਸੀਂ ਕਿ ਵੀ ਅਸੀਂ ਆਪਦੀ ਲੜਾਈ ਲੜਨੀ ਆ, ਤੁਸੀਂ ਦੇਖੋ ਨਾਲ ਗੇਮਾਂ ਦਾ ਕੰਪੀਟੀਸ਼ਨ ਚੱਲ ਰਿਹਾ। ਇੱਕ ਬਈ ਮੈਂ ਹੋਰ ਗੱਲ ਐਡ ਕਰ ਦੇਵਾਂ, ਪ੍ਰਾਇਮਰੀ ਸਕੂਲ ਖੇਡਾਂ ਆਉਣਗੀਆਂ ਹੁਣ ਅਗਸਤ 'ਚ ਸ਼ੁਰੂ ਹੋ ਜਾਣਗੀਆਂ, ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਮਰਜ਼ੀ ਸਕੂਲ 'ਚ ਚੱਲ ਜਾਓ, ਖੇਡਾਂ ਸਟੇਟ ਪੱਧਰ ਤੱਕ ਹੋ ਰਹੀਆਂ ਨੇ, ਟੀਚਰ ਸਕੂਲਾਂ 'ਚ ਇੱਕ ਵੀ ਨਹੀਂ, ਸਪੋਰਟਸ ਟੀਚਰ ਇੱਕ ਵੀ ਨਹੀਂ। ਖੇਡਾਂ ਸਟੇਟ ਪੱਧਰ ਤੱਕ ਹੋ ਰਹੀਆਂ ਨੇ, ਲਗਭਗ ਸਤਾਰਾਂ ਖੇਡਾਂ ਨੇ, ਪਰ ਫਿਜ਼ੀਕਲ ਟੀਚਰ ਹੈ ਨਹੀਂ ਉਹਨਾਂ ਕੋਲ।
ਇਹ ਤਾਂ ਉਹ ਜਿਹੀ ਗੱਲ ਆ, ਮਹਿਕਮਾ ਹੈਗਾ, ਮੰਤਰੀ ਨਹੀਂ ਹੈਗਾ, ਮੰਤਰੀ ਲਾ ਰੱਖਿਆ ਪਰ ਮਹਿਕਮਾ ਐਗਜ਼ਿਸਟ ਨਹੀਂ ਕਰਦਾ।
ਬਿਲਕੁਲ ਬਾਈ, ਉਹਨਾਂ ਵਾਲੀ ਗੱਲ ਆ ਗਈ ਇਹ ਜਿਹੜਾ ਉਹ ਐਨ ਆਰ ਆਈ ਵਾਲਾ ਮੰਤਰੀ ਢਾਲੀ ਵਾਲਾ, ਉਹੀ ਸੇਮ ਮਸਲਾ ਬਈ, ਇਹ ਕੋਈ ਫਰਕ ਨਹੀਂ ਹੈਗਾ ਇਹਦੇ 'ਚ ਵੀ।
ਢਾਲੀ ਵਾਲਾ,
ਜਾਂ ਤਾਂ ਜੇ ਤਾਂ ਤੁਸੀਂ ਇਹਨੂੰ ਕਰ ਰਹੇ ਹੋ, ਜੇ ਖੇਡਾਂ ਕਰਾ ਰਹੇ ਹੋ, ਤਾਂ ਉੱਥੇ ਰੂਲਾਂ ਤੇ ਜਾ ਕੇ ਵੀ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਉਹ ਈ ਟੀ ਟੀ ਵਾਲੇ ਵਿਚਾਰੇ ਕਿੱਧਰ ਕਿੱਧਰ, ਹੁਣ ਅਸੀਂ ਨਹੀਂ ਕਹਿੰਦੇ ਵੀ ਉਹ ਕਰਾ ਨਹੀਂ ਸਕਦੇ ਕੁਛ, ਉਹ ਜਿੰਨਾ ਕਰਾ ਰਹੇ ਆ ਵਿਚਾਰੇ ਵਧੀਆ ਕਰਾ ਰਹੇ ਆ, ਉਹ ਸਾਡੇ ਭੈਣ ਭਾਈ ਨੇ,
ਪਰ ਕੋਈ ਵੀ ਜਿਹੜਾ ਕਿਸੇ ਵੀ ਵਿਸ਼ੇ ਦਾ ਕੰਮ ਦਾ ਮਾਹਿਰ ਆ ਉਹੀ ਕਰ ਸਕਦਾ ਨਾ।
ਉਹੀ ਕਰ ਸਕਦਾ। ਪਰ ਇਹਦੇ ਵਿੱਚ ਕੀ ਹੈ, ਜੇ ਸਰਕਾਰ ਨੇ ਕੋਈ ਆਪਦੀ ਜਿਹੜੀ ਕੋਈ ਸੋਚ ਹੁੰਦੀ ਜਾਂ ਸਮਝ ਹੁੰਦੀ, ਸਮਝ ਦੇ ਹਿਸਾਬ ਦੇ ਨਾਲ ਇਹਨਾਂ ਨੇ ਅਮੈਂਡ ਕੀਤੇ ਆ, ਤੇ ਇਸ ਨੂੰ ਲਾਗੂ ਕਰਨਾ ਚਾਹੀਦਾ ਬਾਈ। ਇਸ ਚੀਜ਼ ਤੇ ਸਾਡੇ ਨਾਲ ਵਿਚਾਰ ਕਰ ਲੈਣਾ ਬਾਈ, ਅਸੀਂ ਪੋਸਟਾਂ ਛੱਡ ਦਾਂਗੇ, ਸਾਡੇ ਨਾਲ ਸਿੱਖਿਆ ਮੰਤਰੀ ਸਾਹਿਬ ਆ ਕੇ ਬਹਿਸ ਕਰ ਲੈਣ ਇਸ ਗੱਲ ਤੇ, ਬੈਠਣ ਇਸ ਗੱਲ ਤੇ ਕਿ ਵੀ ਆਹ ਦੱਸੋ ਜੀ, ਇਹਦੇ ਬਾਰੇ ਦੱਸੋ ਜੀ, ਇਹਦੇ ਬਾਰੇ ਦੱਸੋ। ਸਾਡਾ ਅਸੀਂ ਕੱਲੀ ਕੱਲੀ ਚੀਜ਼ ਦੱਸਣ ਨੂੰ ਤਿਆਰ ਆ, ਸਾਡੇ ਨਾਲ ਕੋਈ ਗੱਲ ਤਾਂ ਕਰੇ। ਸਾਨੂੰ ਸੱਤ ਦਿਨ ਹੋ ਗਏ ਬਾਈ ਬੈਠਿਆਂ ਨੂੰ, ਸਾਡੇ ਨਾਲ ਕਿਸੇ ਨੇ ਗੱਲ ਤੱਕ ਨਹੀਂ ਕੀਤੀ।
ਤੁਸੀਂ ਮੋਹਾਲੀ ਧਰਨਾ ਲਾ ਰਹੇ ਹੋ ਛੇਵੀਂ ਮੰਜ਼ਿਲ ਤੇ ਬੈਠੇ।
ਹਾਂਜੀ ਹਾਂਜੀ, ਕੋਈ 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 ਰਿਐਕਸ਼ਨ ਨਹੀਂ ਬਾਈ, ਜਮਾ ਗੇਟ 'ਚ ਬੈਠੇ ਬਾਈ।
ਅੱਛਾ, ਤੁਸੀਂ ਦਫ਼ਤਰ ਉਹਨਾਂ ਦੇ ਬੈਠੇ ਹੋ, ਤੁਸੀਂ ਗੇਟ 'ਚ ਬੈਠੇ ਹੋ,
ਹਾਂਜੀ,
ਗੇਟ 'ਚ ਨਹੀਂ ਉੱਠ ਕੇ ਆ ਸਕਦੇ।
ਨਾ ਜੀ।
ਪਹਿਲਾਂ ਤਾਂ ਇਹ ਉਹ ਸਹਾਣੇ ਟੈਂਕੀ ਤੱਕ ਵੀ ਪਹੁੰਚ, ਕੇਜਰੀਵਾਲ ਦਿੱਲੀੋਂ ਆ ਕੇ ਸਹਾਣੇ ਟੈਂਕੀ ਤੇ ਪਹੁੰਚ ਕੇ ਸਿੱਪੀ ਸ਼ਰਮਾ ਨੂੰ ਭੈਣ ਕਹਿ ਕੇ ਲਾਹ ਲਿਆ ਉਹਨਾਂ ਨੇ।
ਹਾਂਜੀ, ਭੈਣ ਕਹਿ ਕੇ ਲਾਇਆ ਸੀ।
ਹੁਣ ਗੇਟ 'ਚ ਬੈਠੇ ਨਹੀਂ ਦਿਸਦੇ ਇਹਨਾਂ ਨੂੰ।
ਨਾ ਜੀ ਨਾ, ਹੁਣ ਤਾਂ ਮੰਨ ਲਓ ਜੇ ਆਉਂਦੇ ਨੇ, ਜੇ ਦੋ ਨਾਅਰੇ ਲੱਗ ਗਏ, ਅਸੀਂ ਕੋਈ ਨਾਅਰਾ ਨਹੀਂ ਲਾਇਆ ਜੀ, ਜੇ ਦੋ ਨਾਅਰੇ ਲੱਗ ਗਏ ਤਾਂ ਦੋ ਨਾਅਰਿਆਂ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਗੱਲ ਹੈ, ਉਸ ਤੋਂ ਬਾਅਦ ਮੈਡਮ ਆਉਂਦੇ ਨੇ, ਉੱਠ ਕੇ ਗੇਟ ਤੋਂ ਚਲੇ ਜਾਂਦੇ ਨੇ, ਬਸ ਆਹ ਸਿਸਟਮ ਰਹਿ ਗਿਆ ਜੀ। ਤਾਂ ਮੈਂ ਤਾਂ ਇਹੀ ਬੇਨਤੀ ਕਰਦਾ, ਜਿਹੜੇ ਸਾਡੇ ਬੇਰੁਜ਼ਗਾਰ ਇਸ ਇੰਟਰਵਿਊ ਨੂੰ ਸੁਣਨਗੇ, ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਹੈ ਜੀ ਇਸ ਮੀਡੀਆ ਦਾ। ਇਹ ਯਾਦ ਨੇ ਪੱਤਰਕਾਰ ਪੰਜ ਸੱਤ ਨੇ ਆਪਣੇ ਪੰਜਾਬ ਦੇ ਵਿੱਚ, ਇਸ ਚੈਨਲਾਂ ਤੇ ਜਿਹੜੀਆਂ ਇਹ ਖਬਰਾਂ ਪਾਈਆਂ ਗਈਆਂ ਨੇ, ਤਾਂ ਤੁਸੀਂ ਇਸ ਧਰਨੇ ਦੀ ਆ ਕੇ ਸ਼ਾਨ ਬਣੋ, ਤਾਂ ਕਿ ਆਪਾਂ ਸਰਕਾਰ ਤੋਂ ਜਿਹੜਾ ਆ ਜਿੰਨੀਆਂ ਵੀ ਚੀਜ਼ਾਂ ਸਰਕਾਰ ਗਲਤ ਕਰ ਰਹੀ ਹੈ, ਆਪਾਂ ਉਹਦੇ ਸਬੰਧ ਦੇ ਵਿੱਚ ਆਪਾਂ ਸਰਕਾਰ ਅੱਗੇ ਮੰਗ ਰੱਖੀਏ ਤੇ ਇਹਨੂੰ ਸਹੀ ਤਰੀਕੇ ਨਾਲ ਹੱਲ ਕਰਾਈਏ, ਸਮੇਤ ਸਬੂਤ ਆਪਾਂ ਜਿਹੜੀ ਇਹਦੇ ਵਿੱਚ ਗੱਲ ਕੀਤੀ ਹੈ।
ਜੀ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ।
ਧੰਨਵਾਦ।